ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਇੱਧਰ ਹੈ ਨਾ ਦੇਖੋ, ਅੱਜ ਦਾ ਵਲੌਗ ਬਹੁਤ ਹੀ ਆਮ ਜਿਹਾ ਵਾ ਇਹ ਵਲੌਗ ਆ। ਤੇ ਮੰਮੀ ਪਸ਼ੂ ਬੰਨ ਰਹੀ ਆ ਜੀ। ਇੱਧਰ ਉਤਰੋਂ ਪਾਣੀ ਪੀ ਰਹੀ ਆ ਤੇ ਉੱਧਰ ਖੁਸ਼ੀ, ਚੱਲ ਉਧਰ ਚੱਲ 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 ਚੱਲ। ਇਹ ਅੱਡ ਮਿੱਟੀ ਨਾਲ ਖਹਿੰਦੀ ਰਹਿੰਦੀ ਆ। ਇੱਧਰ ਮੰਮੀ ਕਰਦੀ ਜੀ ਗੋਹਾ ਕੂੜਾ ਚੱਕ ਰਹੀ ਹੈ ਇੱਥੇ ਗੋਹਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ ਸਬਜ਼ੀਆਂ ਜਿਹੜੀਆਂ ਆਪਾਂ ਵਲੌਗ ਪਾਇਆ ਸੀ, ਸਰਦੀ ਦੀਆਂ ਸਬਜ਼ੀਆਂ, ਠੀਕ ਆ। ਤੇ ਹੋ ਗਈਆਂ ਉਹ ਤਾਂ ਕਾਫੀ, ਦੇਖੋ ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਜਦੋਂ ਘਾਹ ਹੋ ਜਾਂਦਾ ਉਦੋਂ ਨਹੀਂ ਸੋਹਣਾ ਲੱਗਦਾ, ਠੀਕ ਆ। ਤੇ ਇੱਧਰ ਝੋਨਾ ਵੱਢਦਾ, ਜਿੱਦਣ ਦੀਵਾਲੀ ਸੀ I think ਉਦਣ ਵੱਢ ਰਹੇ ਸੀਗੇ। ਹਾਂ, ਜਿੱਦਣ ਦੀਵਾਲੀ ਸੀ ਉਦਣ ਆਵਾਜ਼ ਆ ਰਹੀ ਸੀ ਕਿਰਪੈਨ ਦੀ, ਠੀਕ ਹੈ। ਤੇ ਆਪਣੀਆਂ ਸਬਜ਼ੀਆਂ ਦੇਖੋ ਜੀ ਕਿੰਨੀਆਂ ਹੋ ਗਈਆਂ ਨੇ ਵਧੀਆ ਹਰੀਆਂ ਭਰੀਆਂ। ਤੇ ਉਧਰ ਆਪਾਂ ਲਸਣ ਤੇ ਪਾਇਆ ਸੀ ਘਾਹ। ਇੱਧਰ ਆਪਣੀ ਹੈ ਨਾ ਦੇਖੋ, ਇੱਧਰ ਆਏ ਆਏ ਮੂਰੇ ਆ ਜਾਓ, ਇੱਥੇ ਬੈਠੋ ਪਹਿਲਾਂ ਤੂੰ ਵੀ ਆ ਜਾ ਕਮ। ਆਹ ਥਾਂ ਮੈਨੂੰ ਵਧੀਆ ਲੱਗਦੀ ਹੈ ਨਾ, ਰੂੜੀ ਜਿਹੀ ਤੇ ਜਿਹੜਾ ਰਾਜਵੀਰ ਨੇ ਕੰਮ ਕੀਤਾ ਨਾ ਪੱਧਰ ਪੱਧਰ ਜਿਹਾ, ਇੱਥੇ ਵਧੀਆ ਖੜ ਕੇ ਆਰਾਮ ਨਾਲ ਘੈਂਟ ਵਿਊ ਆਉਂਦਾ। ਹੋਰ ਦੱਸੋ ਗਾਇਸ, ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਓ ਸਾਡੇ ਚੈਨਲ ਨੂੰ। ਤੇ ਇੱਧਰ ਸਾਡੀ ਬੈਲਾ। ਗਾਇਸ, ਹੁਣ ਮੈਂ ਤੁਹਾਨੂੰ ਸਬਜ਼ੀਆਂ ਦਿਖਾਉਣੀ ਆ। ਆਹ ਦੇਖੋ ਜੀ ਆਪਣੀ ਪਾਲਕ, ਇਹ ਆਹ ਦੇਖੋ ਕਿੰਨੀ ਸੋਹਣੀ ਹੋਈ ਛੋਟੀ ਛੋਟੀ। ਤੇ ਆਪਣੀ ਜਿਹੜੇ ਵੱਟਾਂ ਤੇ ਮੂਲੀਆਂ ਲਾਈਆਂ ਸੀਗੀਆਂ। ਤੇ ਇੱਧਰ ਆਪਣਾ ਲਾਈ ਸੀ ਧਨੀਆ, ਧਨੀਆ ਨਹੀਂ ਹਜੇ ਨਿਕਲਿਆ ਇੰਨਾ ਹਨਾ, ਬਾਕੀ ਸਬਜ਼ੀਆਂ ਵਧੀਆ ਨਿਕਲ ਗਈਆਂ। ਸ਼ੋਰੂਆ ਵੀ ਬਹੁਤ ਵਧੀਆ ਨਿਕਲਿਆ ਜੀ। ਬੈਲਾ ਆ ਜਾ, ਉੱਪਰ ਹੀ ਆ ਨਾ ਪੱਠਿਆਂ ਦੇ, ਜਦੋਂ ਵੀ ਆਉਣਾ ਵਾ ਸਾਰੀ ਸਬਜ਼ੀ ਮਿੱਧ ਕੇ ਆਊਗੀ ਇਹ। ਗਾਇਸ ਦੇਖੋ ਕਿੰਨੀ ਚਿੱਟੀ ਚਿੱਟੀ ਲੱਗਦੀ ਆ। ਇਹਨੂੰ ਨਵਾਇਆ ਸੀ ਮੈਂ। ਚੱਲ ਚਲ ਆਇਆ ਹੈ ਨਾ, ਚੱਲੀਏ। ਮੈਂ ਚੱਲੀ ਫਿਰ, ਬਾਏ। ਮੈਂ ਚੱਲੀ, ਆ ਜਾ। ਆਇਆ, ਮੈਂ ਚੱਲੀ, ਆ ਗਈ। ਬੇਲਾ ਆ ਜਾ, ਕਮ। ਚੱਲ ਆ ਚੱਲੀ, ਚਲੋ ਆਇਆ ਪਹਿਲਾਂ ਤੂੰ ਵੀ। ਲਓ।
ਲਓ ਜੀ, ਚਕਾਮਾ ਪੀਤਾ ਨਹੀਂ ਇਹਨੇ ਪਾਣੀ। ਇਹ ਬੰਤੀ ਜੀ ਸਾਰਿਆਂ ਨਾਲ ਮੂਹਰੇ। ਇਹ ਹੁਣ ਮੂਹਰੇ ਕਦੋਂ ਬੰਨਣ ਲੱਗ ਗਏ? ਗੰਦ ਘੱਟ ਪਾਉਂਦੀ ਆ।
ਮਾਰਦੀ ਆ।
ਅੱਛਾ, ਚਲੋ ਚਕਾਵਾਂ। ਗਿੱਲਾ ਹੈਗਾ। ਹੁਣੇ ਮੇਰੇ ਪਿੱਛੇ ਪਿੱਛੇ ਆ ਗਈਆਂ ਜੀ ਬਾਹਰ। ਲੋ ਗਾਇਜ਼, ਇੱਧਰ ਰਾਤ ਦੀ ਰੋਟੀ ਆਪਾਂ ਬਣਾਈ ਜੀ ਚੌਲ। ਚੌਲ ਆਪਣੇ ਪਾਣੀ ਗਏ, ਠੀਕ ਹੈ। ਤੇ ਇੱਧਰ ਆਪਾਂ ਧਰੀ ਜੀ ਸਬਜ਼ੀ, ਤੇ ਮੈਂ ਪੇੜੇ ਕਰਕੇ ਰੱਖੇ ਸੀ, ਕੋਈ ਗੈਸ ਨਹੀਂ, ਵਿਹਲਾ ਸੀਗਾ, ਤੇ ਮੈਂ ਕਿਹਾ ਚਲ ਫਿਰ ਹੁਣ ਬਾਣੀ ਲੈਣ ਦੋ। ਤੇ ਹੁਣ ਚੌਲ ਹੋ ਗਏ ਵਿਹਲੇ ਤੇ ਸਬਜ਼ੀ ਦੀਆਂ ਵੀ ਸੀਟੀਆਂ ਵੱਜ ਹੀ ਗਈਆਂ, ਤੇ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ। ਲਓ ਜੀ, ਇੱਕ ਚੀਜ਼ ਜਿਹੜੀ ਮੈਨੂੰ ਸਰਦੀਆਂ ਦੀ ਸਭ ਤੋਂ ਵਧੀਆ ਲੱਗਦੀ ਹੈ ਉਹ। ਲਓ ਜੀ, ਹੁਣ ਆਪਾਂ ਸਬਜ਼ੀ 'ਚ ਧਨੀਆ ਕੱਟ ਕੇ ਪਾ ਦਈਏ। ਇਹ ਹੈਗਾ ਜੀ ਇਹਨਾਂ ਮੈਨੂੰ ਸਵਾਦ ਲੱਗਦਾ ਧਨੀਆ ਬਹੁਤ। ਲਓ ਜੀ, ਹੁਣ ਆਪਾਂ ਸਬਜ਼ੀ 'ਚ ਧਨੀਆ ਕੱਟ ਕੇ ਪਾ ਦਈਏ। ਕੇਰਾ ਮੈਂ ਕੱਟ ਲਿਆ ਤੇ ਹੁਣ ਮੈਂ ਇਹਨੂੰ ਬਰੀਕ ਬਰੀਕ ਕੱਟ ਲਾਂ। ਧੋ ਕੇ ਮੈਂ ਰੱਖਤਾ ਸੀਗਾ, ਤੇ ਇਹਦੇ ਨਾਲ ਸਬਜ਼ੀ ਦਾ ਟੇਸਟ ਵਧੀਆ ਹੁੰਦਾ ਵਾ, ਤੇ ਮੈਨੂੰ ਵੀ ਧਨੀਆ ਬਹੁਤ ਸਵਾਦ ਲੱਗਦਾ। ਸਰਦੀ ਇਕੱਲੀ ਠੰਡ ਨਹੀਂ ਲੈ ਕੇ ਆਉਂਦੀ, ਤੇ ਹਰੀਆਂ ਭਰੀਆਂ ਸਬਜ਼ੀਆਂ ਵੀ ਨਾਲ ਲੈ ਕੇ ਆਉਂਦੀ ਹੈ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਕੜਛੀ ਕਿੱਧਰ ਗਈ? ਆਪਾਂ ਬਣਾਈ ਹੈ ਜੀ ਆਲੂ ਮਟਰ, ਓ ਸੌਰੀ, ਆਲੂ ਪਕੌੜੇ ਤੇ ਬੜੀਆਂ। ਤੇ ਹੁਣ ਆਪਾਂ ਇਹ ਚ ਪਾਤਾ ਸਵਾਦ ਸਪੈਸ਼ਲ ਧਨੀਆ। ਦੇਖੋ ਜੀ, ਵਧੀਆ ਬਣੀ ਹੈ ਨਾ? ਤੇ ਇੱਧਰ ਆਪਣੀ ਜੀ ਚੌਲ, ਤੇ ਹੁਣ ਮੈਂ ਲਾਉਣੀ ਆ ਰੋਟੀ। ਇੱਧਰ ਦੇਖੋ, ਮੰਮੀ ਨੇ ਬੈਲ ਦੀ ਚੁੰਡੀਆਂ ਕੀਤੀਆਂ। ਬੈਲਾ ਬੋਦੀਆਂ, ਤਿੰਨ ਬੋਦੀਆਂ। ਇੱਧਰ ਹੈ ਨਾ, ਦੇਖੋ, ਇਹ ਆਪਦੀ ਮਰਜ਼ੀ ਨਾਲ ਗੇਟ ਖੋਲਦੀ ਆ, ਘਰੇ ਬੰਦ ਕਰ ਦਿੰਦੀ ਆ। ਮੇਮ ਲੱਗੀ ਆ ਤੂੰ? ਬਾਲੇ ਤੇਰੇ ਹੱਥ ਖੁੱਲੇ ਆ।